ਚਾਹੋਗੇ ਅੱਜ ਤੁਸੀਂ ਇੱਕ ਦਿਨ ਦਾ ਜਿਹੜਾ?
ਅਸੀਂ ਅੱਜ ਪੂਰਨ ਜਿਹੜਾ ਸਮਰਥਨ ਹੈ ਕਿਸਾਨ ਕਾਂਗਰਸ ਵੱਲੋਂ, ਸਾਡੇ ਜ਼ਿਲ੍ਹਾ ਪ੍ਰਧਾਨ ਮੌਜੂਦ ਨੇ, ਜਨਰਲ ਸੈਕਟਰੀ, ਮੀਤ ਪ੍ਰਧਾਨ, ਸਾਰੇ ਪੰਜਾਬ ਦੇ ਅਹੁਦੇਦਾਰ ਜਿਹੜੇ ਮੌਜੂਦ ਨੇ, ਅਸੀਂ ਪੂਰਨ ਸਮਰਥਨ ਜਗਜੀਤ ਸਿੰਘ Dallewal ਦੀ ਹਮਾਇਤ ਦੇ ਵਿੱਚ ਉਹਨਾਂ ਨੂੰ ਦੇ ਦਿੱਤਾ ਆ। ਅੱਜ ਤੋਂ 3 ਦਿਨ ਪਹਿਲਾਂ ਹੀ ਆਪਣੇ ਕਿਸਾਨ ਕਾਂਗਰਸ ਦੇ ਆਲ ਇੰਡੀਆ ਦੇ ਪ੍ਰਧਾਨ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੇ ਨਾਲ ਜਾ ਕੇ ਖਨੌਰੀ ਬਾਰਡਰ ਤੇ ਉਹਨਾਂ ਦਾ ਹਾਲ ਵੀ ਜਾਣਿਆ ਸੀ। ਉਹਨਾਂ ਦੀ ਸਿਹਤ ਜਿਹੜੀ ਆ ਬਹੁਤ ਜ਼ਿਆਦੀ ਡਾਊਨ ਹੋ ਚੁੱਕੀ ਆ। ਡਾਕਟਰਾਂ ਦੀ ਉੱਥੇ ਟੀਮ ਬੈਠੀ ਆ, ਡਾਕਟਰਾਂ ਨੂੰ ਵੀ ਅਸੀਂ ਪੁੱਛਿਆ, ਉਹਨਾਂ ਨੇ ਕਿਹਾ ਵੀ ਕਿਸੇ ਵੇਲੇ ਵੀ ਕੋਈ ਭਾਣਾ ਇਹਨਾਂ ਦਾ ਵਰਤ ਸਕਦਾ ਆ, ਪ੍ਰਮਾਤਮਾ ਉਹਨਾਂ ਦੀ ਲੰਮੀ ਉਮਰ ਕਰੇ, ਕਿਉਂਕਿ ਉਹਨਾਂ ਦੀ ਏਜ ਜਿਹੜੀ ਆ ਉਹ 74 75 ਸਾਲ ਆ। ਸ਼ੂਗਰ ਦੇ ਵੀ ਉਹ ਮਰੀਜ਼ ਨੇ, ਕੈਂਸਰ ਦੇ ਵੀ ਉਹ ਮਰੀਜ਼ ਨੇ, ਪਰ ਸਾਡੀ ਪੰਜਾਬ ਸਰਕਾਰ, ਸੈਂਟਰ ਸਰਕਾਰ ਸਾਡੇ ਆਪਣੇ ਹੀ ਲੋਕਾਂ ਨਾਲ, ਆਪਣੇ ਦੇਸ਼ ਦੇ ਹੀ ਲੋਕਾਂ ਨਾਲ, ਕਿਸਾਨਾਂ ਨਾਲ ਇੱਕ ਗੁਲਾਮਾਂ ਵਾਲਾ, ਇੱਕ ਬਹੁਤ ਜ਼ਾਲਮਾਨਾ ਤਰੀਕੇ ਦਾ ਜਿਹੜਾ ਵਿਹਾਰ ਆ ਉਹ ਕਰ ਰਹੀ ਆ। ਇਹਨਾਂ ਦੇ ਸਿਰ ਕੰਨ ਦੇ ਉੱਤੇ ਕੋਈ ਜੂੰ ਨਹੀਂ ਸਰਕ ਰਹੀ। ਪੰਜਾਬ ਦਾ ਮੁੱਖ ਮੰਤਰੀ ਵੀ ਐ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਆਪਣੇ ਅਫਸਰਾਂ ਨੂੰ ਭੇਜ ਰਿਹਾ ਆ। ਇਹਨੂੰ ਆਪ ਚਾਹੀਦਾ ਵੀ ਕਿਸਾਨਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਨਾਲ ਲੈ ਕੇ ਇੱਕ ਵਧੀਆ ਵਿਚੋਲੇ ਦੀ ਭੂਮਿਕਾ ਨਿਭਾਵੇ ਔਰ ਪ੍ਰਾਈਮ ਮਿਨਿਸਟਰ ਨਾਲ ਔਰ ਖੇਤੀਬਾੜੀ ਮੰਤਰੀ ਨਾਲ ਇਹ ਕਿਸਾਨਾਂ ਦੇ ਜਿਹੜੇ ਮੁੱਦੇ ਆ ਮਿਲ ਬੈਠ ਕੇ ਇਹਨਾਂ ਨੂੰ ਹੱਲ ਕਰਵਾ ਕੇ ਤੇ ਖਤਮ ਕਰਵਾਵੇ ਤੇ ਕਿਸਾਨ ਆਪੋ ਆਪਣੇ ਘਰੋਂ ਘਰੀ ਜਾ ਕੇ ਆਪਣੇ ਪਰਿਵਾਰਾਂ ਦੇ ਵਿੱਚ ਆਪਣੇ ਵਧੀਆ ਤਰੀਕੇ ਨਾਲ ਆਨੰਦ ਲੈ ਸਕਣ।
ਤੁਸੀਂ ਕਿਸ ਤਰ੍ਹਾਂ ਦਾ ਸਮਰਥਨ ਆਉਣ ਵਾਲੇ ਦਿਨਾਂ 'ਚ ਦਓਗੇ ਜੇਕਰ ਅੰਦੋਲਨ ਹੋਰ ਵੱਡਾ ਹੁੰਦਾ?
ਅਸੀਂ ਉਹਨਾਂ ਦੇ ਸੰਪਰਕ ਦੇ ਵਿੱਚ ਆ। ਜੇ ਉਹ ਸਾਨੂੰ ਕਹਿਣਗੇ ਖਨੌਰੀ ਆਓ ਜਾਂ ਅੱਗੇ ਜਾਣਾ ਆ, ਉਹ ਵੀ ਅਸੀਂ ਸਪੋਰਟ ਉਹਨਾਂ ਨੂੰ ਪੂਰੀ ਤਰ੍ਹਾਂ ਕਰਾਂਗੇ। ਬਾਕੀ ਅਸੀਂ ਆਪਣੇ ਜ਼ਿਲ੍ਹਿਆਂ ਦੇ ਵਿੱਚ ਬਲਾਕ ਲੈਵਲ ਤੇ, ਪਿੰਡ ਲੈਵਲ ਤੇ ਜਿਸ ਤਰ੍ਹਾਂ ਵੀ ਵੱਧ ਤੋਂ ਵੱਧ ਅਸੀਂ ਸਮਰਥਨ ਕਰ ਸਕਦੇ ਹਾਂ, ਉਸ ਤਰ੍ਹਾਂ ਹੀ ਅਸੀਂ ਉਹਨਾਂ ਦੇ ਨਾਲ ਇੱਕ ਸ਼ਾਂਤਮਈ ਪੂਰਨ ਤਰੀਕੇ ਨਾਲ ਇੱਕ ਜਿਹੜੀ ਇੱਕ ਲੋਕ ਲਹਿਰ ਬਣਾਵਾਂਗੇ ਤੇ ਸਾਰੇ ਪੰਜਾਬ ਦੇ ਵਿੱਚ ਇਸ ਦੀ ਇੱਕ ਲਹਿਰ ਬਣਾ ਦਿਆਂਗੇ।
ਅੱਛਾ, ਪੰਜਾਬ ਦੇ ਗਵਰਨਰ ਨੇ ਹੁਣੇ ਬਿਆਨ ਦਿੱਤਾ ਵੀ ਇਸ ਤਰ੍ਹਾਂ ਸੜਕ ਤੇ ਬਹਿਣ ਨਾਲ ਮਸਲੇ ਹੱਲ ਨਹੀਂ ਹੋਣੇ, ਸਰਕਾਰ ਜਿਹੜੀ ਕੇਂਦਰ ਦੀ ਹੈ ਉਹ ਡਾਇਲੋਗ ਕਰਨ ਲਈ ਤਿਆਰ ਹੈ, ਗੱਲਬਾਤ ਕਰਨ ਦੇ ਲਈ ਤਿਆਰ ਹੈ, ਗੱਲਬਾਤ ਕਰਕੇ ਹੀ ਹੱਲ ਹੋਊਗਾ ਸਾਰਾ ਮਸਲਾ।
ਕਿਸਾਨ ਵੀ ਗੱਲਬਾਤ ਕਰਨ ਲਈ ਤਿਆਰ ਨੇ। ਗਵਰਨਰ ਸਾਹਿਬ ਨੇ ਬਿਆਨ ਤੇ ਦੇ ਦਿੱਤਾ, ਗਵਰਨਰ ਸਾਹਿਬ ਜਾਣ ਜਾਂ ਕੋਈ ਆਪਣਾ ਬੰਦਾ ਭੇਜਣ, ਕਿਸਾਨਾਂ ਨੂੰ ਨਾਲ ਲੈਣ। ਜਗਜੀਤ ਸਿੰਘ Dallewal ਤੋਂ ਇਲਾਵਾ ਸਰਵਨ ਸਿੰਘ ਪੰਧੇਰ ਨੇ, ਹੋਰ ਉਹਨਾਂ ਦੀ ਟੀਮ ਆ 4-5 ਜਿਹੜੇ ਸੀਨੀਅਰ ਬੰਦੇ ਨੇ, ਉਹਨਾਂ ਨੂੰ ਨਾਲ ਲੈ ਕੇ ਦਿੱਲੀ ਦੇ ਨਾਲ ਗੱਲ ਕਰਨ, ਮਿਨਿਸਟਰ ਦਿੱਲੀ ਦੇ ਨਾਲ, ਖੇਤੀਬਾੜੀ ਮੰਤਰੀ ਨਾਲ, ਪ੍ਰਾਈਮ ਮਿਨਿਸਟਰ ਨਾਲ ਗੱਲ ਕਰਨ ਤੇ ਅੱਜ ਸ਼ਾਮ ਤੱਕ ਹੀ ਮਸਲਾ ਹੱਲ ਕਰਾ ਸਕਦੇ ਨੇ ਗਵਰਨਰ ਸਾਹਿਬ। ਇੱਥੋਂ ਬਿਆਨ ਤੱਕ ਸੀਮਿਤ ਨਾ ਰਹਿਣ, ਅੱਗੇ ਵਧਣ, ਜਾਣ, ਨਾਲ ਲੈਣ ਉਹਨਾਂ ਨੂੰ।
ਤੁਸੀਂ ਅੱਜ ਦਾ ਦਿਨ ਹੀ ਹੈ ਜਿਹੜਾ
ਅੱਜ ਤੇ ਅਸੀਂ ਸ਼ੁਰੂਆਤ ਕੀਤੀ ਆ। ਅੱਜ ਤੋਂ ਬਾਅਦ ਅੱਗੇ ਅਸੀਂ ਆਪਣੀ ਮੀਟਿੰਗ ਕਰਕੇ, ਆਪਣੇ ਅਹੁਦੇਦਾਰਾਂ ਨਾਲ ਸਾਰੀ ਪਾਰਟੀ ਦੀ ਮੀਟਿੰਗ ਕਰਕੇ ਫਿਰ ਅੱਗੇ ਅਸੀਂ ਨਵੇਂ ਜਿਹੜੇ ਪ੍ਰੋਗਰਾਮ ਉਹ ਉਲੀਕਾਂਗੇ ਤੇ ਅੱਗੇ ਪੰਜਾਬ ਦੇ ਵਿੱਚ ਅਸੀਂ ਜਾਵਾਂਗੇ।
ਠੀਕ।
ਟਰੈਕਟਰ ਰੈਲੀ ਜਿਹੜੀ ਕਿਸਾਨ ਕੱਢ ਰਹੇ, ਉਹ ਇੱਕ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਨੇ। ਉਹ ਹਰ ਇੱਕ ਬੰਦੇ ਨੂੰ ਇੱਕ ਆਪਣਾ ਰੋਸ ਜ਼ਾਹਰ ਕਰਨ ਦਾ, ਇਹ ਲੋਕ ਰਾਜ ਦਾ ਦੇਸ਼ ਆ, ਵੋਟ ਵਾਲਾ ਦੇਸ਼ ਆ, ਹੱਕ ਆ, ਉਹ ਸ਼ਾਂਤਮਈ ਤਰੀਕੇ ਨਾਲ ਉਹ ਬਹੁਤ ਵਧੀਆ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਨੂੰ ਕਰਨਾ ਚਾਹੀਦਾ ਆ।
ਪਰ ਜਿਹੜੀ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਸ਼ੰਭੂ ਬਾਰਡਰ ਨਹੀਂ ਖੋਲ੍ਹ ਰਹੀ। ਪਹਿਲੋਂ ਕਹਿੰਦੇ ਪੈਦਲ ਚੱਲ ਜਾਓ, ਹੁਣ ਪੈਦਲ ਵੀ ਜਦੋਂ ਜਾਂਦੇ ਕਿਸਾਨ ਛੋਟੇ ਛੋਟੇ ਜੱਥਿਆਂ 'ਚ ਤੇ ਅੱਥਰੂ ਗੈਸ ਦੇ ਗੋਲੇ ਵੀ ਵਰ੍ਹਾਏ ਜਾਂਦੇ ਨੇ, ਡਾਂਗਾਂ ਵੀ ਮਾਰੀਆਂ ਜਾਂਦੀਆਂ, ਉਸ ਨੂੰ ਕੀ ਵੇਖਦੇ?
ਇਹ ਮੈਂ ਪਹਿਲਾਂ ਕਹਿ ਚੁੱਕਾ ਆ ਵੀ ਸਾਡੇ ਤੇ ਅੰਗਰੇਜ਼ਾਂ ਨੇ ਵੀ ਇੰਨਾ ਅੱਤਿਆਚਾਰ ਨਹੀਂ ਕੀਤਾ ਜਿੰਨਾ ਕਿ ਹੁਣ ਅਸੀਂ ਆਪਣੇ ਆਜ਼ਾਦ ਮੁਲਕ ਦੇ ਵਿੱਚ ਗੁਲਾਮਾਂ ਵਰਗਾ ਵਿਹਾਰ ਵੇਖ ਰਹੇ ਹਾਂ। ਇਹ ਤੇ ਕਿਸੇ ਵੇਲੇ ਸਾਡੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਹੇ ਸੀ, "ਏਤੀ ਮਾਰ ਪਈ ਕੁਰਲਾਵੇਂ, ਤੈਂ ਕੀ ਦਰਦ ਨਾ ਆਇਆ।" ਇਹ ਉਹੋ ਹੀ ਮੁਗਲਾਂ ਵਾਲਾ ਜਿਹੜਾ ਇਤਿਹਾਸ ਆ, ਫਿਰ ਸਾਡੇ ਲੋਕਾਂ ਤੇ ਫਿਰ ਦੁਹਰਾਇਆ ਜਾ ਰਿਹਾ ਆ। ਹੁਣ ਫਿਰ ਕੋਈ ਪੀਰ ਪੈਗੰਬਰ ਆਊਗਾ ਤੇ ਇਹਨਾਂ ਲੋਕਾਂ ਤੋਂ ਛੁਟਕਾਰਾ ਪਊਗਾ।